ਅੱਜ ਕੀ ਬਣਾਉਣ ਲੱਗੇ
ਗੋਭੀ ਕੇ ਪਕੌੜੇ, ਗੋਭੀ ਦੇ ਪਕੌੜੇ।
ਹੈਂ? ਕਿਉਂ, ਅੱਜ ਕੋਈ ਬਾਹਲਾ ਖਾਸ ਆ?
ਆ ਤਾਂ ਛੁੱਟੀ ਹੈ ਨਾ, ਸਾਰਾ ਦਿਨ ਫ੍ਰੀ ਹੋ ਨਾ, ਲੇਟ ਜਾਂਦੇ ਹੋ ਨਾ, ਇਸ ਕਰਕੇ ਮੈਂ ਕਿਹਾ ਚੱਲੋ।
ਓ ਵਾਓ, ਚੀਕ ਟਪਾਕ ਡਮ ਡਮ।
ਇਹ ਚਾਹ ਧਰੀ ਹੋਈ ਹੈ। ਹਾਲੇ ਤਾਂ ਤਿਆਰੀ ਕਰੇ, ਧੋਤੇ ਹੋਏ ਹਾਲੇ ਤਾਂ।
ਟਾਈਮ ਹੀ ਬੜਾ ਹੋ ਗਿਆ ਅੱਜ ਤੇ, ਬਹੁਤ ਟਾਈਮ ਕੱਟ ਲਾਤਾ ਆਪਾਂ ਹਨਾ।
ਤਾਈਓ ਤਾਂ ਤਾਈਓ ਤਾਂ ਮੈਂ ਕਿਹਾ ਸੀ, ਮੈਂ ਕਿਹਾ ਬਣਾਉਂਦੇ ਹਾਂ ਪਰੌਂਠੇ।
ਚੇਅਰ ਲੈ ਆਈਏ ਘੜੀਸ ਕੇ, ਠੰਡ ਬੜੀ ਅੰਦਰ ਬਹੁ। ਤੂੰ ਟਿਕ ਜਾ, ਟਿਕ ਜਾ, ਤੂੰ ਨਾ ਕਰ, ਮਾੜੇ ਮਾੜੇ ਨੂੰ ਦੇਈ ਜਾ ਝੋਟੇ ਲਈ ਜਾ। ਚੱਲ ਮਿੰਟ ਮਾਰ, ਆਪਾਂ ਖਾਈਏ ਅੱਜ ਪਕੌੜੇ।
ਬਸ
ਆ ਕੀ ਮਿਰਚਾਂ ਉੱਤੇ ਧੂੜੀ ਜੰਨੀ ਜਾਂਦੇ।
ਨਮਕ ਮਿਰਚ ਹੈ, ਇਹਨੂੰ ਮਾੜੇ ਜਿਹੇ ਨਾ ਵਿੱਚ ਪਾ ਦੇ, ਫਿੱਕੀ ਫਿੱਕੀ ਨਾ ਲੱਗੇ ਤੁਹਾਨੂੰ।
ਰਹਿਣ ਦਿਓ, ਐਵੇਂ ਗਲ ਨੂੰ ਵੱਜੂਗੀਆਂ ਸਿੱਧੀਆਂ। ਇਹ ਕਿਤੇ ਨਵਾਂ ਤਰੀਕਾ ਕੋਈ? ਉਹ ਵੇਸਣ ਜਾਂ ਕਿੱਥੇ ਤੇਰਾ?
ਵੇਸਣ ਹਲੇ ਕਰਨਾ ਹੈ, ਖੜ ਜੋ ਮਾੜਾ ਮਾੜਾ ਲੱਗਣਾ, ਮੈਂ ਕਿਹਾ ਤੂੰ ਉਹ ਕਰਦੀ।
ਆ ਰਹਿਣ ਦੇ ਤੂੰ ਏਦਾਂ, ਮਿ- ਮਿਰਚਾਂ ਗਲ ਨੂੰ ਵੱਜਣਗੀਆਂ।
ਹਾਏ ਦੇਖੀ, ਵਿੱਚ ਕੱਚੀ ਤੁਹਾਨੂੰ ਵਿੱਚੋਂ ਫਿੱਕੀ ਲੱਗਣੀ ਫਿਰ ਨਾ ਕਹੀ। ਨਮਕ ਮਿਰਚ ਹੈ ਵਿੱਚ, ਤੁਹਾਨੂੰ ਫਿੱਕੀ ਲੱਗਣੀ ਫਿਰ ਮੈਨੂੰ ਕਹੀ ਹੋਣਾ।
ਮੈਨੂੰ ਨਹੀਂ ਪਤਾ, ਇਹ ਨਾ ਹੋਵੇ ਸੰਘ ਨੂੰ ਵੱਜੇ ਕਿਤੇ।
ਉਹ ਮੈਂ ਚਾਹ ਪੱਤੀ ਪਾਈ, ਉਹ ਪੱਤੀ ਉਹ ਛੋਟੇ ਡੱਬੇ ਹਮ, ਮਸਾਲਾ ਪਾਇਆ ਚਾਹ ਦਾ ਹਲੇ ਤਾਂ।
ਕੀ ਪਾਵਾਂ? ਪੱਤੀ ਪਾਈ ਤੇ ਹੋਈ ਆ। ਆ ਪਾ ਦੇ ਤੂੰ ਆਪੇ।
ਮੇਰੇ ਹੱਥ ਦੇ
ਕਿੰਨੀ ਕੁ ਪਾਉਣੀ ਆ?
ਦੇਗੀ ਮਿਰਚ ਤਾਂ ਤੁਹਾਨੂੰ ਲਾਲ ਲੱਗਦਾ ਜ਼ਿਆਦਾ।
ਦੇਗੀ ਮਿਰਚ ਕਾ ਤੜਕਾ ਏਕਮ ਫੜਕਾ। ਕਿੰਨੀ ਕੁ ਪਾਉਣੀ ਆ? ਇੱਕ ਚਮਚ ਪੂਰਾ?
ਪਹਿਲਾਂ ਇੱਕ ਪਾਓ ਨਾ। ਪਾ ਦੋ।
ਬਸ ਹੋਰ
ਹਮ ਅੱਧਾ ਕੁ ਹੋਰ ਪਾ ਦੋ। ਬਸ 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 ਬਸ, ਬੰਦ ਕਰ ਦੋ ਹੁਣ। ਐ ਡੇਢ ਕੇ ਪਾ ਦੇ ਢੱਕਣ ਮ- ਆਉਂਦਾ ਨਮਕ ਹੁੰਦਾ ਖੰਡ ਦਾ ਪਾ।
ਬਸ। ਨਾਲ ਆ ਫਰਾਈਜ਼ ਵੀ ਬਣਾਉਣੀ ਆ ਨਾ।
ਹੂੰ ਏਕਮ ਖਾ ਲੂਗਾ ਸ਼ਾਇਦ, ਮੈਂ ਕਿਹਾ ਖਾਂਦਾ ਤੇ ਹੈ ਨੀ ਕੁਛ ਵੈਸੇ ਵੀ।
ਅੱਜ ਚਲੋ ਛੁੱਟੀ।
ਖੰਡ ਪਾਓ ਡੇਢ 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 ਡੇਢ।
ਖੰਡ ਕਿੰਨੀ ਕੁ ਪਾਉਣੀ ਆ? ਇੱਕ ਇੱਕ ਪੂਰਾ ਸਕੂਪ ਪਾ ਲੈਨੇ ਆਪਾਂ ਹਨਾ ਪ੍ਰੋਟੀਨ ਵਾਲਾ। ਹੋਰ ਕਿੰਨਾ ਕੁ ਪਾਉਣਾ?
ਅੱਧਾ ਕੁ ਹੋਰ ਪਾ ਦੇਣਾ ਫਿਰ, ਮਿੱਠਾ ਤੇਜ਼ ਹੀ ਪੀਂਦੇ ਸਾਰੇ ਆਪਣੇ।
ਅੱਛਾ, ਬਸ ਸਿੱਧਾ ਹੀ ਹਿਸਾਬ, ਇੰਨੇ ਕੁ ਮਿਣ ਕੇ ਹੀ ਰੱਖਿਆ ਆ।
ਬਸ ਬਸ, ਹੋਰ ਹੋਰ ਤਾਂ ਹੀ ਤਾਂ ਰੱਖਿਆ ਹੋਇਆ।
ਦੁੱਧ ਵੀ ਪਾ ਦਾਂ?
ਹੱਲੇ ਨੀ, ਤੇਜ਼ ਕਰੋ ਗੈਸ ਨੂੰ।
ਗੈਸ ਫੁੱਲ ਨਹੀਂ ਗੀ, ਉਬਲੀ ਜਾਂਦਾ ਸੀ ਇਹ।
ਮੈਂ ਆਪੇ ਘੱਟ ਕੀਤੀ ਸੀ ਨਾ, ਫਿਰ ਉੱਪਰ ਤੱਕ ਆ ਗਈ।
ਅੱਛਾ,
ਆ ਮਾੜਾ ਮਾੜਾ ਲਗਾ ਤਾਂ ਕਿ ਫਿੱਕੀ ਨਾ ਲੱਗੇ ਵਿੱਚੋਂ ਤੇ ਗੋਭੀ ਨਾ ਫਿੱਕੀ ਨਾ ਲੱਗੇ।
ਓਕੇ ਓਕੇ। ਰੰਗ ਦੇ ਹਿਸਾਬ ਨਾਲ ਦੁੱਧ ਪਾਈਦਾ ਆਪਾਂ।
ਪਾਓ, ਕਾਲੀ ਥੋੜਾ ਚਾਹ ਬਣਾਉਣੀ ਹੈ। ਹੋਰ ਪਾਓ ਪਾਓ ਪਾਓ, ਹੋਰ ਪਾਓ।
ਬਸ
ਬਸ ਬਸ ਬਸ ਬਸ ਬਸ ਬਸ।
ਹੁਣ ਸਹੀ ਹੈ ਨਾ? ਜ਼ਿਆਦਾ ਚਿੱਟੀ ਜਿਹੀ ਨਹੀਂ ਹੋ ਗਈ?
ਨਹੀਂ ਨਹੀਂ, ਸਹੀ ਹੈ, ਸਾਰਿਆਂ ਨੇ ਚਾਹ ਪੀਣੀ।
ਵਿੱਚ ਉਹ ਵੀ ਪਾ ਦੇ ਲੌਂਗ ਲੌਂਗ ਜੇ ਹੈਗੇ ਆ।
ਉਹ ਮਸਾਲਾ ਪਾ ਦਿੱਤਾ ਪਹਿਲਾਂ ਹੀ। ਆਹ ਦੇਖੋ, ਇਹ ਮਸਾਲਾ ਪਾਇਆ ਸੀ ਪਹਿਲਾਂ ਸਾਰਾ ਹੀ, ਲੌਂਗ ਲਾਚੀਆਂ ਵਾਲਾ, ਲੌਂਗ ਲਾਚੀ, ਦਾਲਚੀਨੀ, ਮਲੱਠੀ, ਵੱਡੀ ਲਾਚੀ, ਛੋਟੀ ਲਾਚੀ, ਸੌਂਫ, ਸਭ ਕੁਝ।
ਅੱਛਾ, ਲਾਚੀ ਹੈਗੀ ਵਿੱਚ? ਅੱਛਾ, ਉਹਨੇ ਵਾ ਪਾਤਾ ਵਾ ਵਾ ਕੋਈ ਫਿਰ ਨਹੀਂ ਟਲੀ।
ਮੈਂ ਕਿਹਾ ਸਰਦੀਆਂ 'ਚ ਮਸਾਲਾ ਬਣਾਉਣਾ ਸੀ ਨਾ।
ਇਹ ਚਾਹ ਮੈਂ ਬਣਾਉਣਾ ਪਿਆ ਵਾਹਵਾ ਟਾਈਮ ਬਾਅਦ ਨਾ,
ਵਾਹਵਾ ਟਾਈਮ ਬਾਅਦ ਬਣਾ ਰਹੇ ਤੁਸੀਂ ਤਾਂ।
ਵਾਹਵਾ ਟਾਈਮ ਬਾਅਦ ਕੀ ਬਣਾਉਣੀ ਮੈਂ ਲੱਗਾ ਪਹਿਲੀ ਵਾਰੀ।
ਪਹਿਲੀ ਵਾਰੀ ਬਣਾ ਲਗੇ ਨੇ, ਫਸਟ ਟਾਈਮ।
ਹਾਂ ਹਾਂ, First time.
ਆਇਲ ਓਇਲ ਪੂਰਾ ਠੋਕ ਕੇ।
ਨਹੀਂ, ਫਿਰ ਉਹ ਸਰੋਂ ਤੇਲ 'ਚ ਬਣਨੀ ਨਾ, ਉਹ ਰਿਫਾਈਨ 'ਚ ਰਹਿਣ ਦਿੰਦੇ ਮੈਂ ਕਿਹਾ।
ਅੱਛਾ, ਅੱਜ ਅੱਜ ਇਹ ਖਾਣ ਤੋਂ ਬਾਅਦ ਆਪਾਂ ਇਹ ਕਰਨਾ ਆਪਣਾ ਨੈਕਸਟ ਪਲਾਨ ਕੀ ਆ?
ਧਮਾਕੇ ਵਾਲੀ ਵੀਡੀਓ ਪਾਣੀ ਨਿਊ ਇਅਰ ਤੇ।
ਅੱਜ ਅੱਜ ਇਹ ਚਾਹ ਪੀਣ ਤੋਂ ਬਾਅਦ ਤੇ ਪਕੌੜੇ ਖਾਣ ਤੋਂ ਬਾਅਦ ਅਸੀਂ ਨੈਕਸਟ ਵੀਡੀਓ ਜਿਹੜੀ ਬਹੁਤ ਧਮਾਕਾ ਵੀਡੀਓ ਨਵੇਂ ਸਾਲ ਤੇ ਆਊਗੀ, ਉਹਦੇ ਤੇ ਜਾ ਕੇ ਆਪਾਂ ਪ੍ਰੈਪਰੇਸ਼ਨ ਕਰਨੀ ਆ, ਹਨਾ?
ਹੂੰ, ਨਵੇਂ ਸਾਲ ਤੇ ਪਾ ਦੇਣੀਆਂ ਸੀ ਬਸ।
ਪੂਰੀ ਘੈਂਟ। ਟਾਈਮ ਬਹੁਤ ਲੱਗਣਾ ਨਾ ਉਹ ਵੀਡੀਓ ਤੇ, ਇਸ ਕਰਕੇ ਅੱਜ ਸ਼ੁਕਰ ਆ ਲਾਸਟ ਸੰਡੇ ਵੀ ਆ ਗਿਆ, ਨਾਲੇ ਬਚ ਗਏ, ਫਾਇਦਾ ਹੋ ਗਿਆ।
ਆਹੋ ਜ਼ਰੂਰੀ ਹੋਰ ਬਣਾਣੀ ਹੈ ਕਾਫੀ ਟਾਈਮ ਤੋਂ ਨਾ ਫਿਰ।
ਹਾਂ, ਫਿਰ ਉਹ ਆਪਾਂ ਨਵੇਂ ਸਾਲ ਤੇ ਅਪਲੋਡ ਕਰ ਦੇਣੀ ਬਾਰਾਂ ਵਜੇ ਨੂੰ, ਵੇਖੀ ਚੱਲਿਆ ਜੇ।
ਹੁਣ ਝੂਟੇ ਦੇ ਦੋ ਲੀਜ਼ਾ।
ਫੜਾ ਦੇ ਜੱਗ, ਫੜਾ ਦੇ, ਲੈ ਕੇ ਭੱਜਿਆ ਜਾਂਦਾ। ਫੜਾ ਮੈਨੂੰ ਜੱਗ, ਫੜਾ ਜੱਗ, ਫੜਾ ਜੱਗ, ਫੜਾ ਜੱਗ, ਫੜਾ। ਗੰਜਾ ਜਿਹਾ ਸਾਰਾ ਪਾਣੀ ਡੋਲਤਾ ਇਹਨੇ। ਲੈ ਜੱਗ ਲੈ ਲੈ। ਕੀ ਕਰਨਾ ਜੱਗ? ਕੀ ਕਰਨਾ ਜੱਗ? ਦੱਸੀ ਮੈਨੂੰ ਕੀ ਕਰਨਾ ਜੱਗ? ਛੱਡ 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 ਮੇਰਾ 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 ਮੇਰਾ, ਛੱਡ ਦੇ। ਤੇਰਾ ਨੀਗਾ, ਮੇਰਾ ਵਾ। ਛੱਡ ਛੱਡ, ਕਿਵੇਂ ਜ਼ੋਰ ਲਾਉਂਦਾ ਨੀ ਗੰਜਾ ਜਿਹਾ। ਛੱਡ ਦੇ, ਛੱਡ ਦੇ। ਆ ਲੈ ਫੜ, ਬਾਂਦਰ ਜਾ ਕਿਸੇ ਥਾਂ ਦਾ। ਸ਼ੇਰ ਸ਼ੂਰ ਨਾਲ ਟਕਾਉਣਾ ਇਹਨੇ। ਬਾਹਲਾ ਮੱਛਰ ਦਾ ਤੂੰ ਬਾਹਲਾ ਹੈ ਈ, ਬਾਹਲਾ ਮੱਛਰ ਦਾ। ਓਏ ਪਾਣੀ ਡੁੱਲਿਆ ਉੱਤੇ ਡਿੱਗੇਗਾ, ਪਿੱਛੇ ਹੋ ਜਾ, ਪਿੱਛੇ ਹੋ ਜਾ। ਜਾਣ ਕੇ ਉੱਤੋਂ ਉੱਤੋਂ ਦੀ ਲ- ਕਿਵੇਂ
ਅਖਬਾਰ ਨਹੀਂ ਮਿਲੀ, ਏਕਮ ਦੀ ਸਟੈਂਡਿੰਗ ਸਲੀਪਿੰਗ ਲਾਈਨ ਵਾਲੀ ਬੁੱਕ ਮਿਲੀ ਹੈ।
ਸਟੈਂਡਿੰਗ ਸਲੀਪਿੰਗ, ਸਟੈਂਡਿੰਗ ਸਿੱਧੀਆਂ, ਸਲੀਪਿੰਗ ਸੌਣ ਵਾਲੀਆਂ।
ਹਾਂ, ਸਲੀਪਿੰਗ ਏਦਾਂ।
ਅੱਛਾ, ਇਹ ਸਟੈਂਡਿੰਗ ਸਲੀਪਿੰਗ ਕਹਿੰਦੇ ਇੱਥੇ।
ਹਾਂ, ਇਹ ਹੈਗੀ ਹੈ, ਇਹ ਵੀ ਸਟੈਂਡਿੰਗ ਹੀ ਹੈ।
ਅੱਛਾ ਅੱਛਾ ਅੱਛਾ, ਸਟੈਂਡਿੰਗ ਸਲੀਪਿੰਗ ਲਾਈਨ ਆਪਣੀਆਂ ਚੱਲਣੀਆਂ ਆ ਫਿਰ।
ਫਿਰ
ਹੂੰ, ਭੁੱਖ ਲੱਗਣ ਲੱਗ ਗਈ ਨਾ, ਟਾਈਮ ਬੜਾ ਹੋ ਗਿਆ। ਲਓ ਜੀ, ਚਾਹ ਤੇ ਮੈਂ ਰੈਡੀ ਕਰਤੀ ਸੀਗੀ ਘੈਂਟ ਘੈਂਟ ਪੂਰੀ।
ਓਏ, ਪਤਾ ਨਹੀਂ ਕੀ ਕਰ ਛੱਡਿਆ ਮੈਂ।
ਕੀ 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 ਓਹੋ, ਇਹ ਕੀ ਹੋ ਗਿਆ?
ਚਾਹ ਚੱਕਰ ਤੁਸੀਂ ਇਹਨੂੰ ਗਿੱਲਾ ਕਰ ਛੱਡਿਆ।
ਪਾਣੀ ਪੈ ਗਿਆ। ਤੇ ਉਵੇਂ ਵੀ ਤੇ ਇਹਨੇ ਇੱਥੇ ਪੈਣਾ ਹੀ ਸੀਗਾ, ਗਿੱਲਾ ਹੋਣਾ ਹੀ ਸੀ।
ਓਏ, ਪੈਣਾ ਸੀ, ਪਾਣੀ ਪਾਇਆ ਹੋਇਆ ਨਾ।
ਫਿਰ ਕੀ ਹੋ ਗਿਆ? ਕੱਚੇ ਕਰਨੇ ਆਪਾਂ ਬਾਅਦ 'ਚ ਫਿਰ ਪੱਕੇ ਕਰਕੇ ਲਾ ਲਾਂਗੇ ਨਾ। ਮੇਰੇ ਮੂੰਹ ਤੇ ਨਾ ਛਿੱਟਾ ਪਾ ਦੀ ਕਿਤੇ।
ਤੁਸੀਂ ਥੋੜਾ ਪਿੱਛੇ ਹੋ ਕੇ ਬੈਠੋ ਨਾ ਫਿਰ, ਜ਼ਿਆਦਾ ਅੱਗੇ ਬਹਿ ਗਏ ਹੋ।
ਹੂੰ, ਮਿੰਟੋ ਮਿੰਟ ਦੱਬੀ ਆ ਕਿੱਲੀ ਉਹ ਪਈ ਆ ਜੀ।
ਤੇ ਮੈਂ ਇਕੱਠੇ। ਭੁੱਖ ਲੱਗੀ ਤੁਹਾਨੂੰ?
ਭੁੱਖ ਨਹੀਂ, ਟਾਈਮ ਬੜਾ ਲੱਗਣਾ ਤੇਰਾ ਵੇਸਣ ਤੈਨੂੰ ਫਿਰ ਤਿਆਰ ਕਰਨਾ ਪੈਣਾ ਹਨਾ।
ਕੋਈ ਗੱਲ ਨਹੀਂ, ਖਾਵਾਂਗੇ ਸਾਰੇ ਜਾਣੇ, ਫਿਰ ਮਜ਼ਾ ਵੀ ਆਊਗਾ ਨਾ ਫਿਰ ਖਾਣ ਦਾ।
ਕਿਉਂ? ਹਾਂ, ਡੈਡੀ ਕੀ ਰਾੜ ਰਾੜ ਕਰੀ ਜਾਂਦਾ।
ਉਹ ਪਾਣੀ ਗਰਮ ਕਰਦੇ ਪਏ ਨਾ।
ਤੇ ਗੀਜ਼ਰ ਵਾਲਾ ਪਾਣੀ ਨਹੀਂ ਯੂਜ਼ ਕਰਦੇ?
ਕਦੀ ਕਦੀ ਰਾੜ, ਕਦੀ ਕਦੀ ਗੀਜ਼ਰ।
ਅੱਛਾ, ਦੋਨੋਂ ਦੋਨੋਂ, ਕਦੀ ਕਦੀ ਅਸੀਂ ਰਾਡ ਯੂਜ਼ ਕਰੀਦੀ, ਕਦੀ ਕਦੀ ਗੀਜ਼ਰ।
ਕਦੀ ਕਦੀ ਸਾਰੇ ਏਦਾਂ ਹੀ ਕਰਨਾ ਚਾਹੀਦਾ ਸਗੋਂ।
ਹਾਂ, ਬਿਜਲੀ ਵੀ ਬਚ ਜਾਂਦੀ ਆ, ਸਿਲੰਡਰ ਵੀ ਬਚਦਾ, ਬਿਜਲੀ ਵੀ ਬਚਦੀ।
ਸਿਲੰਡਰ ਮਹਿੰਗਾ ਹੈ ਨਾ। ਹੋਰ ਬਿੱਲ ਆਂਦਾ ਨਹੀਂ ਸਰਦੀਆਂ ਵਿੱਚ।
ਜੇ ਆ ਗਿਆ ਫੇਰ
ਜੇ ਆ ਗਿਆ ਤਾਂ ਫਿਰ ਤਾਰ ਲਓ, ਹੁਣ ਆਪਾਂ ਤਾਂ ਤਾਰਨਾ ਮੈਂ।
ਵੇਖੀ ਜੋ।
ਮੇਰੇ ਹਿਸਾਬ ਨਾਲ ਆਹ ਤੇਲ ਜਦੋਂ ਆਪਾਂ ਦੁਬਾਰਾ ਯੂਜ਼ ਕਰਦੇ ਨਾ, ਕਾਲਾ ਹੋ ਜਾਂਦਾ, ਬਹੁਤ ਮਾੜਾ ਹੁੰਦਾ ਬੋਡੀ ਲਈ।
ਮੈਂ ਤੇਲ ਤੇ ਹੁਣ ਵਰਤਣਾ ਤੇ ਨਹੀਂ ਵਰਤਦੇ ਤਾਂ ਤਾਂ ਵੀ ਆ, ਸੁੱਟਣਾ ਥੋੜ੍ਹਾ ਵੈ।
ਤੇਰਾ ਹੀ ਕਹਿਣਾ। ਹੁਣ ਫਿਰ ਕੀ ਕਰ ਸਕਦੇ ਹਾਂ?
ਤੇ ਫਿਰ ਏਦਾਂ ਹੀ ਵਰਤ, ਰੀਯੂਜ਼ ਕਰੋ, ਸਬਜ਼ੀ ਸੁਬਜ਼ੀ ਬਣਾਓ ਦੁਬਾਰਾ ਪੁੰਨ ਕੇ ਇਹਨੂੰ, ਪਰ
ਅੱਛਾ ਅੱਛਾ।
ਪੁੰਨ ਕੇ।
ਓਹ, ਗਰਮ ਕਿੰਨੇ ਆ? ਸਾਰੇ ਅੱਧੇ ਤੇ ਕੱਟਣੇ ਆ?
ਜਿਹੜੇ ਮੋਟੇ ਮੋਟੇ ਵੱਡੇ ਬਣੇ ਕੱਟ ਕਰ ਦੋ ਨਾ ਉਹਨੂੰ, ਫਿਰ ਦੁ- ਆ ਦੁਬਾਰਾ ਫਰਾਈ ਕਰਦੇ ਹਾਂ ਅਸੀਂ।
ਅੱਛਾ।
ਉਹ ਤੇ ਰੱਖ ਕੇ ਕੱਟ ਕਰੋ ਨਾ, ਇਹ ਤੇ ਰੱਖ ਕੇ ਕੱਟੋ ਤਾਂ ਹੱਥ ਸੜਨਗੇ ਫਿਰ।
ਨਹੀਂ, ਇੰਨੇ ਵੀ ਨਹੀਂ ਹੈਗੇ। ਇੱਦਾਂ ਸੌਖਾ ਜਿਹਾ ਲੱਗਦਾ ਆਹ ਤਾਂ ਭੁਰੀ ਜਾਂਦੇ ਆ।
ਤੁਸੀਂ ਕੱਟਦੇ ਹੋਰ ਹਿਸਾਬ ਨਾਲ ਪਏ ਆ, ਵਿੱਚੋਂ ਫੁੱਲ ਕੱਟੀ ਦੇ ਹੁੰਦਾ ਵੈ।
ਅੱਛਾ, ਇੱਦਾਂ ਕੱਟਣਾ।
ਤੁਸੀਂ ਕੀ ਕਿੱਦਾਂ ਕਰ ਰਹੇ ਹੋ?
ਆਹ ਵੀ ਇੱਦਾਂ ਹੀ ਕੱਟਣਾ ਹੈ। ਆਹ ਵੀ ਜਿਵੇਂ ਆਹ ਫੁੱਲ ਜਿਹਾ ਵਾ।
ਇਹ ਦੇਖੋ, ਇਹ ਜਿਵੇਂ ਇਹ ਵੱਡਾ ਜਿਹਾ ਫੁੱਲ ਆ ਨਾ, ਇਹਨੂੰ ਇਹ ਦੇਖੋ, ਇਹਨੂੰ ਸੈਂਟਰ 'ਚ ਇੱਥੇ ਕੱਟੋ।
ਆਹ ਇੱਦਾਂ ਹੀ ਕੱਟਣਾ ਵੀ। ਆਹ ਵੀ
ਹਾਂ ਆਹੋ, ਬਸ ਭੁਰੇ ਨਾ ਤੇ ਉਹਨੂੰ ਹੱਥ ਰੱਖ ਕੇ ਨਾ ਕੱਟੋ, ਗਰਮ ਲੱਗਣਾ ਹੈ।
ਭੁਰੀ ਕਾਹਤੇ ਜਾਂਦਾ ਵਾ? ਗੋਭੀ ਗਰਮ ਗਰਮ ਜ਼ਿਆਦਾ ਲੱਗਦੀ।
ਫਿਰ ਠਹਿਰ ਜਾਓ, ਫਿਰ ਜ਼ਿਆਦਾ ਰੁਕ ਜਾਂਦੇ ਆ ਉਦੋਂ ਤੱਕ।
ਸੌਫਟ ਜ਼ਿਆਦਾ ਆ ਸ਼ਾਇਦ, ਤਾਂ ਭੁਰੀ ਜਾਂਦੇ ਹਨਾ। ਆਹ ਵੀ ਜਿਵੇਂ ਆਹ ਵਾ ਹਨਾ, ਤੇ ਇਹਨੂੰ ਇੱਦਾਂ ਇੱਦਾਂ ਨਹੀਂ ਕੱਟਣਾ, ਇੱਦਾਂ ਕੱਟਣਾ ਨਾ।
ਹਾਂ ਹਾਂ
ਹਾਂ, ਇੱਦਾਂ ਹੀ ਕੱਟੀ ਜਾਂਦਾ ਮੈਂ।
ਹਾਂ, ਏਦਾਂ ਕੱਟ ਦੋ ਬਸ। ਹਾਂ, ਲੰਬਾ ਬਸ। ਇਹ ਤੇ ਭੁਰੀ ਆ ਹੁਣ। ਤੁਸੀਂ ਫੁੱਲ ਅਲੱਗ ਕਰ ਦਿੰਦੇ, ਡੰਡਾ ਅਲੱਗ ਕਰ ਦਿੰਦੇ ਹੋ।
ਪਤਲਾ ਬੜਾ ਕਤਾ।
ਵੇਸਣ ਪਾ ਲਾ ਹੋਰ।
ਉਹੀ ਲੱਗੀ ਕਰਨ ਕਿਉਂਕਿ ਮੈਂ ਕਿਹਾ ਲੱਗਣਾ ਨਹੀਂ ਹੈਗਾ।
ਪਿਆ ਹੀ ਆ ਥੋੜਾ ਜਿਹਾ।
ਹੁਣ ਸਹੀ ਮਾੜਾ ਜਿਹਾ ਲੱਗਣ ਤੇ ਲੱਗੇ ਨਾਲ ਨਾ। ਪਾਦਾ ਸਾਰਾ, ਪਾਦਾ ਉੱਤੇ।
ਹਾਂ ਹੈਂ,
ਸਾਰਾ ਪਾ ਦੇ।
ਪਾ ਦੇ, ਪਾ ਦੇ, ਪਾ ਦੇ।
ਕਿਉਂਕਿ ਏਦਾਂ ਪਾਵਾਂਗੇ ਤੇ ਹਨਾ ਏਦਾਂ ਪਾ ਹੀ ਦੋ, ਫਿਰ ਪਾ ਦੋ, ਪਾ ਲਓ ਫਿਰ ਜਿੱਦਾਂ ਪਾਣੀ ਆ, ਹੋਰ ਪਾਓ।
ਫਿਰ ਮਿਰਚਾਂ ਘਟ ਜਾਣੀਆਂ। ਪਾ ਪਾ ਦੇ, ਸਾਰਾ ਹੀ ਪਾ ਦੇ, ਹੈ ਕਿਹੜਾ ਵਿੱਚ? ਚੱਲ।
ਮਿਰਚ ਪਾਓ, ਨਮਕ ਪਾ, ਜਿੰਨਾ ਹੋਰ ਪਾਣਾ ਪਾ ਦੋ।
ਹੋ ਗਏ ਰੈਡੀ ਆਲੂ ਜੀ?
ਹੂੰ
ਆਪੇ ਚੱਕ ਦੇ ਮਿੰਟੋ ਮਿੰਟ ਫੱਟੇ।
ਹੂੰ
ਚੱਕ ਦੇ, ਚੱਕ ਦੇ ਸਾਰੇ। ਆ ਲਓ ਜੀ, ਪਕੌੜੇ ਤਿਆਰ ਹੋ ਗਏ ਹੋਏ।
ਨਹੀਂ, ਇਹਨਾਂ ਹਲੇ ਕੱਟ ਕੀਤੇ ਹੋਏ ਨੇ, ਹਲੇ ਫਰਾਈ ਕਰਨੇ ਦੁਬਾਰਾ।
ਹੈਂ, ਹਾਫ ਫਰਾਈ, ਹਾਫ ਫਰਾਈ ਹੋ ਗਏ ਇਹ।
ਹਾਂ,
ਫੁੱਲ ਫਰਾਈ ਹਜੇ ਕਰਨੇ ਆ। ਫੁੱਲ ਫਰਾਈ ਕਰਨਾ ਕਦੋਂ ਕਰਨੀ?
ਬਸ ਇਹ ਆਲੂ ਦੇ ਬਣ ਜਾਣ ਨਾ, ਫਿਰ ਇਹਨਾਂ ਨੂੰ ਜਿਹੜੇ ਕੱਟ ਕੀਤੇ ਹੋਏ ਨਾ, ਫਿਰ ਦੁਬਾਰਾ ਫੇਰ ਫਰਾਈ,
ਮੈਂ ਵੇ ਮੈਂ ਪਹਿਲਾਂ ਜਾ ਕੇ ਆਦਾ ਸਮਾਨ ਨਾ ਲਿਆਵਾਂ, ਇਨਰ ਜਾਂ ਨਾ ਲਿਆਵਾਂ।
ਫਿਰ ਖਾਣੇ ਨੇ।
ਮੈਂ ਵੇਖਣਾ ਪਹਿਲਾਂ ਜਾ ਕੇ ਇਨਰ ਲਿਆਉਣੇ। ਚੱਲ ਆਪਾਂ ਖਾਈ ਜਾਂਦੇ ਫਿਰ ਜਾਵਾਂਗੇ। ਆਹ ਸਾਰੇ ਆਪਸ ਚ ਚਿਪਕ ਗਏ।
ਖਾ ਕੇ ਕੰਮ ਨਿਬੇੜ ਲਓ। ਤਾਈਓ ਮੈਂ ਇੱਕ ਇੱਕ ਪਾ ਲਈ ਤੇ ਫਿਰ ਪਾਏ।
ਤੈਨੂੰ ਕਿਹਨੇ ਕਿਹਾ? ਬ- ਤੈਨੂੰ ਕਿਹਾ ਹੀ ਨਹੀਂ ਸਾਰੇ ਪਾਉਣ ਵਾਸਤੇ। ਮੈਂ ਤੈਨੂੰ ਕਿਹਾ ਸੀ ਸਾਰੇ ਉਹਦੇ ਤੇ ਲਾ ਲਾ। ਚੱਲ ਕੋਈ ਗੱਲ ਨਹੀਂ।
ਚਲੋ ਕੋਈ
ਉਹ ਵੇਸਣ ਜ਼ਿਆਦਾ ਲਾਉਣਾ।
ਹੂੰ ਜ਼ਿਆਦਾਤਰ ਸਾਡੇ ਤੋਂ ਹੀ ਖਾਂਦੇ ਹੁੰਦੇ ਆ।
ਕਿੱਦਾਂ ਦੇ?
ਆਲੂ ਵਾਲੇ ਚਿਪਸ, ਇਹ ਮੋਟੇ ਮੋਟੇ ਕਰਕੇ ਬੜੇ ਵਧੀਆ ਬਣਦੇ ਉਹ ਤੇ।
ਅੱਛਾ, ਇਹ ਮੋਟੇ ਮੋਟੇ ਜੇ, ਇਦੋਂ ਵੀ ਮੋਟੇ।
ਗੋਭੀ ਦੇ, ਮੇਥੀ ਦੇ, ਹਾਂ, ਲੰਬੇ ਲੰਬੇ ਕਰਕੇ ਬੜੇ ਵਧੀਆ ਹੁੰਦੇ। ਮੈਂ ਤਾਂ ਬਰੀਕ ਕਰਤੇ, ਮੈਂ ਕਿਹਾ ਉਹਨਾਂ ਨੂੰ ਪਤਾ ਨੀ ਖਾਣੇ ਕਿ ਨਹੀਂ, ਸਾਡੇ ਤੋਂ ਹੀ ਖਾਂਦੇ ਆ ਘਰੇ।
ਉਹ ਬਣ ਗਏ ਨਾ।
ਹੋ ਗਏ।
ਚੱਕ ਦੀਏ ਖੱਟੇ, ਹੁਣ ਭੁੱਖ ਲੱਗੀ ਜਾਂਦੀ ਆ।
ਦੁਬਾਰਾ ਫਰਾਈ ਕਰਦੀ ਪਈ ਆ, ਹੁਣ ਆਪਾਂ ਖਾਈ ਜਾਈਏ।
ਪਕੌੜੇ ਤੇ ਗਾਇਬ ਹੀ ਹੋ ਗਏ।
ਲੈ ਗਏ। ਮੈਂ ਤੇ ਆਲੂ ਦੇ ਖਾਂਦੀ ਆ।
ਹਾਂ।
ਕੀ?
ਮੈਂ ਕਿਹਾ ਹੁਣ ਜੇ ਆਪਾਂ ਗੋਭੀ ਦੇ ਪਰੌਂਠੇ ਬਣਾਉਂਦੇ ਨਾ, ਖਾ ਪੀ ਕੇ ਹੋਰ ਕੀ, ਸੁੱਤੇ ਹੋਣਾ ਸੀ ਵੇ ਦੁਬਾਰਾ।
ਕੰਮ ਨਿਬੜਿਆ ਹੋਣਾ। ਹੋਰ ਕੀ, ਇਹ ਪੰਗਾ ਬਾਹਲਾ ਇਹਨਾਂ ਦਾ ਹਨਾ।
ਗੋਭੀ ਦੇ ਦੁਬਾਰਾ ਦੁਬਾਰਾ ਫਰਾਈ ਕਰਨੇ ਪੈਂਦੇ ਨਾ ਫਿਰ, ਉਹ ਤਾਂ ਕਰਕੇ।
ਹੂੰ ਜਿੰਨੇ ਜ- ਜੇ ਮਤਲਬ ਜੀ ਜਿਆਦੇ ਵਧੀ ਜਾਣੇ, ਉਹਨਾਂ ਪੰਗਾ ਵਧੀ ਜਾਂਦਾ ਨਾ।
ਹਾਂ, ਉਹਨੇ ਹੋਰ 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 ਬਸ ਕੱਢੀ ਜਾਓ ਫਿਰ।
ਜਿੰਨੇ ਥੋੜੇ ਹੋਣ, ਮਤਲਬ ਉਹਨੇ ਇੱਕੋ ਵਾਰੀ ਜੀ ਨਿਬੜ ਜਾਂਦਾ ਕੰਮ ਨਾ।
ਹਾਂ, ਇਹ ਵੀ ਗੱਲ ਸਹੀ ਤੁਹਾਡੀ। ਪਾਓ ਪਾਓ। ਪਾਓ।
ਇੱਥੇ ਖਾ ਲੈਣੇ ਇਹਦੇ ਵਿੱਚ ਹੀ।
ਪਾਓ ਤੁਸੀਂ, ਆ ਚੁੱਕੋ। ਗਰਮ ਬਹੁਤ ਹੈ।
ਪਾਉਣੇ ਕਾਹਦੇ ਇੱਥੇ ਜ਼ਰੂ- ਇਹਦੇ ਜ਼ਰੂਰੀ ਪਾਉਣੇ ਆ? ਉੱਥੇ ਪਏ ਰਹਿੰਦੇ।
ਨਹੀਂ, ਉੱਥੋਂ ਕੱਢ ਰੱਖ ਲਓ, ਮੈਂ ਵੀ ਨਾਲ ਨਾਲ ਖਾਂਦੀ ਫਿਰ, ਇੱਥੇ ਹੀ ਬਹਿ ਕੇ ਖਾਂਦੀ, ਮੈਂ ਵੀ ਫਰਾਈ ਕਰਦੇ ਨਾਲ।
ਕਿਵੇਂ ਆ? ਹਾਂ ਫਿਰ
ਮੈਂ ਤੇ ਆਲੂ ਖਾਈ ਜਾਂਦੀ ਹਲੇ, ਗੋਭੀ ਨਾਲ ਗਰਮ ਹੈ।
ਘੈਂਟ ਬਣੇ।
ਚਾਹ ਮੇਰੇ ਨਾਲ
ਆ ਬਾਹਰ ਪੀਲਾਂਗਾ।
ਚਾਹ ਮੰਮੀ ਚਾਹ ਆਇਓ।
ਚਾਹ ਦੇਣੀ?
ਜੋ ਬਾਜ਼ਾਰ ਦੇ ਉਹ ਜਿਹੇ ਬਣਦੇ ਨਾ, ਦੁਬਾਰਾ ਫਰਾਈ ਕਰਕੇ ਬਣਦੇ ਸਹੀ, ਵਿੱਚੋਂ ਕੱਟ ਦਈਏ।
ਹੂੰ, ਏਡੇ ਬੰਦੇ ਆ।
ਇੱਕੋ ਵਾਰੀ ਫਰਾਈ ਕਰ ਦਈਏ, ਉਹ ਕੱਚੇ ਜਿਹੇ ਰਹਿ ਜਾਂਦੇ ਨਾ।
ਹਾਂ।
ਬਸ ਨਿਬੜ ਗਿਆ ਕੰਮ।
ਹੋ, ਲਾਸਟ ਰਹਿ ਗਿਆ ਬਸ।
ਚਲੋ ਵੀ ਹੁਣ ਖਾ ਖੂ ਕੇ ਸੋਇਓ।
ਕਿਉਂ, ਹੁਣ ਨਹਾਉਣਾ ਧੋਣਾ ਸਾਰਿਆਂ ਨੇ। ਪਹਿਲਾਂ ਖਾ ਰਹੇ, ਬਾਅਦ ਚ ਨਹਾਉਣਾ ਹੁਣ ਸਾਰਿਆਂ ਨੇ।
ਬਣ ਗਈ ਗੱਲ ਨਾ ਪੂਰੀ, ਤੇ ਹੁਣ ਤੇ ਆਪਾਂ ਵੀਡੀਓ ਕਰੀਏ ਬੰਦ ਤੇ ਹੋਰ ਕੰਮ ਕਰੀਏ। ਅਗਲੀ ਵੀਡੀਓ ਆ ਸੋਚਿਆ ਕਿਵੇਂ ਬਣਾਉਣੀ ਆ ਜਾਂ ਨੂੰ ਕੇ ਚੱਲ ਗਿਆ।
ਨਹੀਂ, ਬਣ ਜਾਣੀ, ਈਜ਼ੀ ਹੈ।
ਪੰਗਾ ਆ।
ਹਾਂ, ਈਜ਼ੀ ਹੈ, ਬਟ ਟਾਈਮ ਲੱਗਣਾ ਉਹਨੂੰ।
ਹੂੰ ਪੰਗਾ ਜਾਂ ਬਾਹਲਾ।